ਹੋਰ ਬਾਈ ਜਗਸੀਰ?
ਧੰਨਵਾਦ ਵੀਰੇ ਯਾਰ।
ਵਧੀਆ।
ਉਹਨੂੰ ਵਧੀਆ ਬਾਈ।
ਹੋਰ ਪਰਿਵਾਰ ਸਾਰਾ ਠੀਕ ਹੈਗਾ?
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਅੱਛਾ, ਫਿਰ ਪਾਤੜਾਂ ਤੋਂ ਫਿਰ ਉਰੇ ਕਰ ਲਈ ਦੁਕਾਨ ਹੈ?
ਹਾਂਜੀ ਬਾਈ, ਉਰੇ ਕਰ ਲਈ।
ਚੱਲ ਵਧੀਆ ਯਾਰ ਹਨਾ। ਮਾੜਾ ਜਿਹਾ ਬਾਈ ਇੱਧਰ ਵੀ ਮਾਰਦੇ ਆ, ਫਲੈਕਸ ਲੱਗੀ ਹੋਈ ਆ, ਇਹ ਤੇ ਵੀ ਮਾਰਦੇ ਹਾਂ, ਕਿਉਂਕਿ ਇਹ ਵੀ ਵਿੱਚ ਆ ਜਾਊਗਾ ਹਨਾ। ਇਹ ਸਾਡੇ ਹਰਮਨ ਪਿਆਰੇ ਮਿੱਤਰ ਬਾਈ ਜਗਸੀਰ ਸਿੰਘ ਛਾਹੜ, ਤੇ ਇਹਨਾਂ ਨੂੰ ਮਿਲਣ ਦੇ ਮਾਰੇ ਯਾਰ ਅਸੀਂ ਸਪੈਸ਼ਲ ਛਾਜਲੀ ਤੋਂ ਚੱਲ ਕੇ ਉਰੇ ਆਏ ਆ। ਤੇ ਚੱਲ ਬਾਈ ਕਹਿੰਦਾ ਵੀ ਆਪਣੀ ਨਾਲੇ ਬਹਾਨੇ ਨਾਲ ਦੁਕਾਨ ਦੀ ਐਡ ਹੋ ਜੂਗੀ, ਐਡ ਪਾ ਦਿਓ ਤੁਸੀਂ। ਬਸ ਸਪੈਸ਼ਲ ਬਾਈ ਨੂੰ ਮਿਲਣ ਵਾਸਤੇ ਤੇ ਬਾਈ ਦੀ ਦੁਕਾਨ ਦੀ ਐਡ ਪਾਉਣ ਵਾਸਤੇ ਆਏ, ਕਿਉਂਕਿ ਬਾਈ ਯਾਰ ਇੱਕ ਨਿੱਘੇ ਸੁਭਾਅ ਦਾ ਇਨਸਾਨ ਆ। ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਜੇ ਆਪਾਂ ਆਪਦੇ ਬੰਦਿਆਂ ਨੂੰ ਸਪੋਰਟ ਕਰਾਂਗੇ ਹਨਾ ਬਾਈ, ਤਾਂ ਆਪਾਂ ਅੱਗੇ ਵਗ ਜਾਂਗੇ ਹਨਾ।
ਜੀ।
ਸਭ ਤੋਂ ਵੱਡੀ ਗੱਲ ਹੁੰਦੀ ਆ ਸਪੋਰਟ ਦੀ ਹਨਾ।
ਹਾਂ ਬਾਈ।
ਸਭ ਸਪੋਰਟ ਕਰਨਗੇ, ਕੋਈ ਟੈਨਸ਼ਨ ਨਾ ਲੈ, ਠੀਕ ਆ। ਜਿੰਨੇ ਆਪਣੇ ਫੋਲੋਅਰ ਨੇ, ਵੱਧ ਤੋਂ ਵੱਧ ਤੇਰੀ ਵੀਡੀਓ ਨੂੰ ਸ਼ੇਅਰ ਵੀ ਕਰਨਗੇ, ਕਮੈਂਟ ਵੀ ਕਰਨਗੇ, ਨਾਲ ਦੀ ਨਾਲ ਉਹ ਲਾਈਕ ਵੀ ਕਰਨਗੇ, ਇੱਕ ਪਿਆਰਾ ਜਿਹਾ ਇੰਝ ਹੁੰਦਾ ਉਹ ਵੀ ਭੇਜਣਗੇ, ਲਾਲ ਜਿਹਾ ਦਿਲ ਹਨਾ।
ਠੀਕ ਹੈ ਬਾਈ।
ਹੋਰ ਦੱਸ, ਪਰਿਵਾਰ ਸਾਰਾ ਠੀਕ ਆ?
ਚੜ੍ਹਦੀ ਕਲਾ। ਹਾਂ ਬਾਈ ਯਾਰ, ਇਹਦੇ ਨਾਲ ਕੀ ਲਿਹਾਜ਼ ਪਈ ਆ, ਕੋਈ ਸਾਡੀ ਰਿਸ਼ਤੇਦਾਰੀ ਨਹੀਂ, ਕੁਛ ਨਹੀਂ ਹੈਗਾ। ਇੱਕ ਵਾਰੀ ਬਾਈ ਮੇਰੇ ਕੋਲੇ ਕੋਈ ਕੰਮ ਲਈ ਆਇਆ ਸੀ ਕਿਸੇ ਨੂੰ ਲੈ ਕੇ, ਉੱਥੇ ਸਾਡੀ ਗੱਲਬਾਤ ਹੋਈ, ਮੇਰਾ ਪਿੰਡ ਕੰਮ ਸੀਗਾ ਵੀਰੇ ਉਦੋਂ, ਉੱਥੇ ਸਾਡੀ ਗੱਲਬਾਤ ਹੋਈ।
ਸਹੀ ਗੱਲ ਆ ਬਾਈ। ਹਾਂ ਸਹੀ ਆ ਬਾਈ।
ਹੁਣ ਤੁਸੀਂ ਐਂ ਲਾ ਲਓ ਅਸੀਂ ਇੰਨੇ ਆਪਸ ਵਿੱਚ ਭਰਾ ਵੀ ਨਹੀਂ ਵਰਤਦੇ। ਮੈਂ ਬਾਈ ਨੂੰ ਫੋਨ ਕਰਿਆ, ਮੈਂ ਕਿਹਾ ਬਾਈ ਯਾਰ ਮੈਨੂੰ ਤੇਰੀ ਸਪੋਰਟ ਦੀ ਲੋੜ ਹੈ ਇਸ ਟਾਈਮ। ਕਿੱਥੋਂ ਬਾਈ ਮਤਲਬ ਪੰਜਾਹ ਸੱਠ ਕਿਲੋਮੀਟਰ ਬਾਟ ਕੱਢ ਕੇ ਆਏ ਵੀਰਾ, ਨਾਲ ਬੰਦੇ ਲੈ ਕੇ ਆਏ, ਮੇਰੀ ਸਪੋਰਟ ਕਰਨਾ ਮਾਰਾ ਯਾਰ। ਧੰਨਵਾਦ ਹੈ ਵੀਰੇ ਯਾਰ, ਤੇਰਾ ਇੰਨੀ ਸਪੋਰਟ ਕਰ ਰਹੇ ਆ।
ਕੋਈ ਗੱਲ ਨਹੀਂ ਜੱਗੀ, ਪਤਾ ਕੀ ਹੈ ਜਗਸੀਰ, ਇਹ ਤੇਰਾ ਇੱਕ ਪਿਆਰ ਆ ਹਨਾ, ਤੇਰੇ ਪਿਆਰ ਕਰਕੇ ਅਸੀਂ ਖਿੱਚਦੀ ਜਿਹੜੀ ਤੇਰੇ ਪਿਆਰ ਦੀ ਹਨਾ, ਉਹਦੇ ਕਰਕੇ ਅਸੀਂ ਤੇਰੇ ਕੋਲੇ ਆਏ ਆ ਯਾਰ, ਕੋਈ ਦੋ ਟੈਨਸ਼ਨ ਏਦਾਂ ਦੀ।
ਜੇ ਆਪਾਂ ਜੀ ਬਾਈ। ਬਾਈ ਯਾਰ ਬਹੁਤ ਬਹੁਤ ਧੰਨਵਾਦ ਬਾਈ ਦਾ ਵੀ, ਬਹੁਤ ਵਧੀਆ ਬੰਦਾ ਬਾਈ ਯਾਰ ਹਨਾ। ਤੇ ਬਾਈ ਵੀਡੀਓ ਵੀ ਪਾਉਂਦਾ, ਐਡ ਵੀ ਕਰਦਾ, ਬਾਈ ਨੂੰ ਵੀ ਸਪੋਰਟ ਕਰੋ ਯਾਰ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਯਾਰ, ਇੱਕ ਫੋਨ ਤੇ ਏਡੀ ਦੂਰੋਂ ਆਇਆ ਬਾਈ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇਹਦੀ ਕਮਾਈ 'ਚ ਸੱਚੇ ਪਾਤਸ਼ਾਹ ਬਰਕਤਾਂ ਪਾਵੇ, ਇਹਦੇ ਬੱਚਿਆਂ ਨੂੰ ਚੜ੍ਹਦੀ ਕਲਾ।
ਧੰਨਵਾਦ।